ਮੈਂ ਭਾਰਤ ਭੂਸ਼ਣ ਪੁੱਤਰ ਰਾਜਕੁਮਾਰ, ਮੋੜ ਮੰਡੀ, KR Goyal trading company ਦਾ ਮਾਲਕ ਹਾਂ ਜੀ। ਮੇਰਾ ਜੀ Haldiram ਕੰਪਨੀ ਦਾ ਮੈਂ Distributer ਹਾਂ ਤੇ Haldiram ਕੰਪਨੀ ਦੀ ਮੇਰੀ ਬਿਲਿੰਗ ਬਠਿੰਡੇ ਤੋਂ ਸਿਰਕੀ ਬਾਜ਼ਾਰ ਅੰਕੁਸ਼ ਗੋਇਲ ਤੋਂ ਮੇਰੀ ਬਿਲਿੰਗ ਹੁੰਦੀ ਹੈ, ਗੋਇਲ ਏਜੰਸੀ ਤੋਂ। ਉਹ ਸਾਨੂੰ ਨਾ ਜਦੋਂ 10-5 ਦਿਨਾਂ ਦੀ ਡੇਟ ਐਕਸਪਾਇਰੀ ਵਾਲਾ ਮਾਲ ਧੱਕੇ ਨਾਲ ਭੇਜ ਰਹੇ ਆ, ਜੇ ਅਸੀਂ ਮਾਲ ਨਹੀਂ ਲਹਾਉਂਦੇ ਤਾਂ ਸਾਨੂੰ ਧੱਕੇ ਨਾਲ ਕਹਿੰਦੇ ਆ ਮਾਲ ਲਾਹੋ, ਨਹੀਂ ਤੁਹਾਡੀ ਏਜੰਸੀ ਕੈਂਸਲ ਕਰ ਦਿੱਤੀ ਜਾਊਗੀ। ਸਾਨੂੰ ਧੱਕੇ ਨਾਲ ਮਾਰਕੀਟ 'ਚ ਮਾਲ ਵੇਚਣ ਨੂੰ ਕਹਿ ਰਹੇ ਹੈ।
ਧੱਕੇ ਨਾਲ ਤੁਹਾਡੇ ਕੋਲ ਏਜੰਸੀ ਹੈ ਜੀ ਫਿਰ?
ਹਾਂਜੀ, ਏਜੰਸੀ ਹੈ।
ਧੱਕੇ ਨਾਲ ਜੇ ਤੁਸੀਂ ਮਾਲ ਵੇਚੋਗੇ ਤਾਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਹੈਗਾ ਜੀ?
ਲੋਕਾਂ ਦੀ ਸਿਹਤ ਨਾਲ ਉਸੇ ਲਈ ਜੀ ਕਿ ਡੀਲਰ ਇਸੇ ਗੱਲ ਖਾਤਰ, ਇਹ ਇਕੱਲੇ ਮੇਰੇ ਨਾਲ ਨਹੀਂ ਹੋ ਰਿਹਾ ਜੀ, ਇਹ ਸਾਰੇ ਡੀਲਰਾਂ ਨਾਲ ਨੂੰ ਧੱਕੇ ਨਾਲ ਮਾਲ ਭੇਜਿਆ ਜਾ ਰਿਹਾ ਹੈ ਤੇ ਇਹਦੇ ਵਿੱਚ ਮੈਂ ਇਸੇ ਗੱਲ ਦੀ ਆਵਾਜ਼ ਉਠਾਈ ਹੈ ਵੀ ਬੱਚੇ ਦੂਜੇ ਡੀਲਰ ਬੋਲ ਨਹੀਂ ਰਹੇ ਜੀ, ਏਜੰਸੀ ਦੇ ਕਾਰਨ ਵੀ ਏਜੰਸੀ ਕੱਲ੍ਹ ਨੂੰ ਕੈਂਸਲ ਹੋ ਜੂਗੀ।
ਦੂਜੇ ਡੀਲਰ ਨਹੀਂ ਬੋਲ ਰਹੇ ਜੀ?
ਆਹ ਦੇਖੋ, ਮੇਰੇ ਕੋਲ ਪੱਕੇ ਬਿੱਲ ਵੀ ਹੈ, ਸਬੂਤ ਵੀ ਹੈ।
ਬਿੱਲ ਦੀ ਆਪਾਂ ਫੋਟੋ ਕਰਨੀ, ਤੁਸੀਂ ਮਾਲ ਦਿਖਾ ਸਕਦੇ ਹੋ ਜਿਹੜਾ ਤੁਹਾਡੇ ਕੋਲ ਹੈਗਾ ਜੀ?
ਆਹ ਦੇਖੋ ਜੀ, ਆ ਜਿਵੇਂ ਹੁਣ ਟਮਾਟੋ chips ਹੈ, ਇਹ ਮੇਰੇ ਕੋਲ ਆ ਬਿੱਲ ਤੁਹਾਡੇ ਸਾਹਮਣੇ ਪਿਆ, 21/3 ਨੂੰ ਬਿਲਿੰਗ ਹੋਈ ਹੈ, 26/3 ਨੂੰ ਐਕਸਪਾਇਰ ਹੈ।
ਹਾਂਜੀ।
26/3 ਨੂੰ ਐਕਸਪਾਇਰ ਹੈ, 21/3 ਨੂੰ। ਬਾਕੀ ਪ੍ਰੋਡਕਟ ਹੋਰ ਬਥੇਰੇ ਆ ਜਿਹੜੇ ਐਕਸਪਾਇਰੀ ਡੇਟ ਦੇ ਭੇਜਦੇ ਆ ਤੇ ਪਰ ਇਹ ਮੈਂ ਸਬੂਤ ਦੇ ਤੌਰ ਤੇ ਤਾਂ ਚੱਕਿਆ, ਇਹ ਵਾਲੇ ਤਿੰਨ ਪ੍ਰੋਡਕਟ ਨਾ ਮੇਰੇ ਕੋਲੇ, ਇਹ ਕਦੇ ਮੇਰੇ ਕੋਲੇ ਅੱਜ ਤੱਕ ਆਏ ਨਹੀਂ ਗੇ। ਇਹ ਕਿਉਂ ਕੱਲ੍ਹ ਨੂੰ ਕੰਪਨੀ ਆਏਂ ਨਹੀਂ ਕਹਿ ਸਕਦੀ ਵੀ ਇਹਦੇ ਕੋਲ ਪਿਛਲੇ ਮਾਲ 'ਚ ਬਿਲਿੰਗ ਹੋਈ ਹੋਈ ਹੈ, ਵੀ ਇਹਦੇ ਕੋਲ ਪਿਆ ਐਕਸਪਾਇਰ ਹੋ ਗਿਆ।
ਤੁਹਾਡੀ ਗੋਇਲ ਏਜੰਸੀ ਹੈ ਜੀ?
ਨਹੀਂ, ਗੋਇਲ ਏਜੰਸੀ ਮੇਰੀ ਨਹੀਂ ਹੈਗੀ, ਮੇਰੀ KR Goyal trading company ਹੈ।
ਓਕੇ ਜੀ।
ਗੋਇਲ ਏਜੰਸੀ ਜਿਨ੍ਹਾਂ ਤੋਂ ਮਾਲ ਆ ਰਿਹਾ ਸਿਰਕੀ ਬਾਜ਼ਾਰ 'ਚ, ਉਹਨਾਂ ਦੀ ਹੈ।
ਓਕੇ ਜੀ, ਤੇ ਤੁਸੀਂ ਇਹਦੀ ਕਿਤੇ ਸ਼ਿਕਾਇਤ ਕੀਤੀ ਹੈ ਜੀ?
ਹਾਂਜੀ, ਇਹਦੀ ਆਹ ਤੇ ਜੀ ਆਹ ਸਾਰੀ ਲਿਸਟ ਆ ਤੇ ਜੀ ਉਹਨਾਂ ਦੀ, ਅਸੀਂ ਸਾਰਿਆਂ ਨੂੰ, ਅਸੀਂ ਭਗਵੰਤ ਮਾਨ ਨੂੰ ਵੀ ਤੇ SMO ਨੂੰ ਵੀ ਤੇ ਸਿਹਤ ਵਿਭਾਗ ਵਾਲਿਆਂ ਨੂੰ ਵੀ, ਸਿਵਲ ਹਸਪੀਟਲ 'ਚ ਵੀ, ਅਸੀਂ ਸਾਰੇ ਕਿਤੇ ਅਸੀਂ ਇਹ ਸਾਰਾ ਲੈਟਰ ਕਢਾ ਚੁੱਕੇ ਹਾਂ।
ਤੇ ਤੁਹਾਡੀ ਬਠਿੰਡੇ ਦੇ ਵਿੱਚ ਸ਼ਾਪ ਜੀ?
ਨਹੀਂ ਜੀ, ਸਾਡੀ ਮੋੜ ਮੰਡੀ ਹੈ ਜੀ।
ਮੋੜ ਮੰਡੀ।
ਹਾਂਜੀ।
ਇੱਕ ਆਮ ਹੁੰਦਾ ਜੀ ਕਿ ਕਾਪੀ ਹੁੰਦਾ ਓਰੀਜਨਲ Haldiram ਵਾਲਾ ਜੀ ਤੁਸੀਂ ਗੱਲ ਕਰ, ਇਹਨਾਂ ਦਾ ਮੇਨ ਕਿੱਥੇ ਹੈਗਾ ਜਿੱਥੋਂ ਇਹ ਆਉਂਦਾ ਇਹਨਾਂ ਦਾ ਫੈਕਟਰੀ ਵਗੈਰਾ ਜਿੱਥੇ ਤੁਹਾਨੂੰ?
ਹਾਂਜੀ, ਓਰੀਜਨਲ Haldiram ਵਾਲੇ ਨੂੰ। ਜਿਹੜਾ snacks ਹੈ ਤਾਂ ਉਹ ਜੰਮੂ ਕਸ਼ਮੀਰ ਬਣਦਾ ਹੈ, ਜੇ ਇੱਧਰੋਂ ਆਉਂਦਾ ਤੇ ਵੀ ਦਿੱਲੀ ਬਣਦਾ ਜੀ, ਨੋਇਡਾ।
ਤੁਹਾਨੂੰ ਫੈਕਟਰੀ ਵਾਲੇ ਕਹਿ ਰਹੇ ਆ ਜਾਂ ਜਿਹੜਾ ਇੱਥੇ ਮੇਨ ਜਿਵੇਂ ਤੁਸੀਂ ਰਿਟੇਲਰ ਹੋ?
ਜਿਹੜਾ ਇੱਥੇ ਮੇਨ ਡਿਸਟ੍ਰਿਕਟ? ਹਾਂਜੀ, ਅਸੀਂ ਉਹ ਥੋਕ ਵਾਲੇ ਹਾਂ ਜੀ, ਵੀ ਹੋਲਸੇਲਰ ਹੈ।
ਹੋਲਸੇਲਰ ਆ ਤੁਸੀਂ?
ਅਸੀਂ ਅੱਗੇ ਗਾਹਾਂ ਹੋਲਸੇਲਰਾਂ ਨੂੰ ਮਾਲ ਸਪਲਾਈ ਕਰਦੇ ਹਾਂ।
ਅੱਛਾ, Distributer ਨੂੰ ਕਰਦੇ ਹੋ ਤੁਸੀਂ, ਤੁਸੀਂ ਹੋਲਸੇਲਰ ਹੋ?
Distributer ਹੈ। ਨਹੀਂ, ਅਸੀਂ Distributer ਹੈ, ਅਸੀਂ ਅੱਗੇ ਹੋਲਸੇਲਰਾਂ ਨੂੰ ਕਰਦੇ ਹਾਂ। ਉਹ ਹੈ ਜਿਹੜਾ ਬਠਿੰਡੇ ਤੋਂ ਜਿਹਤੋਂ ਮਾਲ ਜਾਂਦਾ, ਉਹ ਸੁਪਰ ਸਟੋਕਿਸਟ ਹੈ।
ਓਕੇ ਓਕੇ ਜੀ, ਸੁਪਰ ਸਟਾਕਿਸਟ ਵਾਲੇ ਜਿਹੜੇ ਉਹ ਤੁਹਾਨੂੰ ਕਹਿੰਦੇ ਆ ਵੀ ਇਹੀ ਚੱਲੂਗਾ।
ਹਾਂਜੀ, ਕਹਿੰਦੇ ਇਹ ਕੰਪਨੀ ਦੀ ਪਾਲਿਸੀ ਹੈ, ਇਹ ਤਾਂ ਰੱਖਣਾ ਪਊਗਾ।
ਕਿੰਨਾ ਸਮਾਂ ਪੁਰਾਣਾ ਹੈਗਾ ਜੀ?
ਇਹ ਤਾਂ ਮੈंने ਉਹ ਸਬੂਤ ਹੈ ਹੁਣ ਤਾਜ਼ਾ ਵੀ ਹੈ, ਪਿਛਲੇ ਮਹੀਨੇ ਵੀ ਉਹ ਕੰਪਨੀ ਦਾ ਆਨਲਾਈਨ ਸੌਫਟਵੇਅਰ ਰਾਹੀਂ ਬਿੱਲ ਨਿਕਲਦਾ ਜੀ, ਇਹਦੇ ਵਿੱਚੋਂ ਰਿਕਾਰਡ ਕਢਾਇਆ ਜਾ ਸਕਦਾ। ਜਿਵੇਂ ਹੁਣ ਜੂਨ ਦੇ ਮਹੀਨੇ 'ਚ 13 ਤਰੀਕ ਨੂੰ ਮੇਰੇ ਕੋਲ ਗੱਡੀ ਆਈ ਸੀ, ਉਹਦੇ ਵਿੱਚੋਂ 10-11 ਪੇਟੀਆਂ ਐਕਸਪਾਇਰ ਸੀ, ਉਸ ਗੱਡੀ ਤੇ ਮੇਰਾ ਪੂਰਾ ਰੌਲਾ ਪਿਆ ਹੈ।
ਹਾਂਜੀ।
ਮੈਂ ਗੱਡੀ ਲਹਾਈ ਨਹੀਂ ਗਈ ਜੀ ਤੇ ਉਹ ਗੱਡੀ ਵਾਪਸ ਭੇਜੀ ਹੈ ਤੇ ਉਸੇ ਗੱਡੀ ਤੇ ਬਾਅਦ ਵਿੱਚ ਅਸੀਂ ਅਗਲੇ ਮੈਨੂੰ 4000, ਇਹਨਾਂ ਨੇ 2000 ਰੁਪਏ ਗੱਡੀ ਦਾ ਖਰਚਾ ਤੇ 2000 ਪਹਿਲਾਂ ਵਾਲੀ ਗੱਡੀ ਦਾ ਖਰਚਾ ਪਾਇਆ ਹੈ ਤੇ 3300 ਮੈਂ ਇਹ ਤੋਂ ਚੰਤੀ ਚ ਲੈਣਾ ਸੀ, ਮੈਂ 7300 ਲੈਣ ਆਇਆ ਸੀ ਇਹ ਤੋਂ। ਇਹਦੇ ਨਾਲ ਹਿਸਾਬ ਕਰਨ ਮੈਂ ਸੇਲਜ਼ਮੈਨ ਨਾਲ ਗੱਲ ਕਰੀ ਜਾਂਦਾ, ਇਹ ਮੈਨੂੰ ਕਹਿੰਦਾ ਮੇਰੇ ਉਹ ਦਫ਼ਤਰ ਚੋਂ ਬਾਹਰ ਹੋ ਜਾ, ਤੇ ਮੈਂ ਦਫ਼ਤਰ ਚੋਂ ਬਾਹਰ ਹੋ ਗਿਆ ਤੇ ਬਰਾਂਡੇ 'ਚ ਬੈਠ ਗਿਆ ਤੇ ਬਰਾਂਡੇ 'ਚੋਂ ਵੀ 2 ਮਿੰਟਾਂ ਬਾਅਦ ਮੁਲਾਜ਼ਮਾਂ ਨੂੰ ਭੇਜ ਕੇ ਸਾਡੇ ਨਾਲ ਪਹਿਲਾਂ ਧੱਕਾ ਦੇਣ ਲੱਗੇ ਤੇ
ਮੁਲਾਜ਼ਮ ਜਿਹੜੇ ਉਹਨਾਂ ਦੇ ਆਪਦੇ ਪਰਸਨਲ ਰੱਖੇ ਹੋਏ।
ਹਾਂਜੀ, ਧੱਕਾ ਦੇਣ ਲੱਗੇ ਤੇ ਧੱਕਾ ਦੇ ਕੇ ਬਾਹਰ ਕੱਢਣ ਲੱਗੇ। ਮੈਂ ਕਿਹਾ ਮੇਰਾ 7300 ਰੁਪਏ ਫੜਾ, ਮੇਰਾ ਕੰਮ ਨਿਬੜਿਆ, ਤੁਸੀਂ ਆਪਦਾ ਏਜੰਸੀ ਜਿਹਨੂੰ ਦੇਣੀ ਹੈ ਦੇ ਦਿਓ। ਤੇ ਬਾਅਦ ਵਿੱਚ ਇਹ ਧੱਕਾ ਦੇਣ ਤੋਂ ਬਾਅਦ ਇੰਨੇ ਚ ਸਾਡੀ ਬੋਲਬਾਨੀ ਚਾਲੂ ਹੋ ਗਈ, ਬੋਲਬਾਨੀ ਤੋਂ ਗਾਲੀ ਗਲੋਚ ਚਾਲੂ ਹੋ ਗਈ ਤੇ ਫਿਰ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ ਪੂਰੇ city ਬਾਜ਼ਾਰ 'ਚ।
ਉਹਦੀ ਕੋਈ FIR ਵਗੈਰਾ ਕਰਾਈ ਹੈ?
ਅਸੀਂ 100 ਨੰਬਰ ਤੇ ਕਾਲ ਕੀਤੀ ਸੀ। ਬਾਅਦ ਵਿੱਚ ਅਸੀਂ ਉੱਥੇ ਥਾਣਾ ਕੋਤਵਾਲੀ ਥਾਣੇ 'ਚ ਦੇਖਿਆ ਵੀ ਜਾ ਸਕਦਾ ਹੈ। ਮੈਂ ਦੁਪਹਿਰ ਦਾ 11-12 ਵਜੇ ਦਾ ਲੱਗਿਆ ਹੋਇਆ ਵੀ ਮੇਰੀ ਪੱਕੀ ਕਾਰਵਾਈ ਕਰੋ ਪੱਕਾ। ਮੈਨੂੰ ਉਹ ਥਾਣੇ ਵਾਲਿਆਂ ਨੇ ਧਮਕਾਇਆ ਵੀ ਆ ਕਿ ਕਹਿੰਦੇ ਕਿ ਤੇਰੇ ਇਕੱਲੇ ਤੇ ਪਰਚਾ ਬਣੂ।
ਥਾਣੇ ਵਾਲੇ ਤੁਹਾਨੂੰ ਧਮਕਾ ਰਹੇ ਆ?
ਹਾਂ, ਪਹਿਲਾਂ ਥਾਣੇ ਵਾਲੇ ਮੇਰੇ ਹੱਕ 'ਚ ਬੋਲਦੇ ਸੀ, ਕਹਿੰਦੇ ਤੁਸੀਂ ਐਕਸਪਾਇਰੀ ਮਾਲ ਕਿਉਂ ਭੇਜਿਆ। ਬਾਅਦ ਵਿੱਚ ਉਹਨਾਂ ਨੇ ਥਾਣੇ ਵਾਲਿਆਂ ਨੂੰ ਬਾਹਰ ਲਿਜਾ ਕੇ ਪਤਾ ਨਹੀਂ ਕੀ ਕੀਤਾ ਕੀ ਨਾ, ਪਤਾ ਨਹੀਂ ਪੈਸੇ ਦਿੱਤੇ ਆ, ਪਤਾ ਨਹੀਂ ਕੁਝ ਵੀ ਕੀਤਾ ਹੈ। ਤੇ ਮੁੜ ਕੇ ਥਾਣੇ ਵਾਲੇ ਮੇਰੇ ਖਿਲਾਫ ਹੋ ਗਏ। ਮੁੜ ਕੇ ਥਾਣੇ ਵਾਲੇ, ਮੈਂ ਥਾਣੇ ਵਾਲਿਆਂ ਨੂੰ ਇਹ ਗੱਲ ਕਹਿੰਦਾ ਰਿਹਾ ਵੀ ਮੇਰੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਚਲੋ ਮੈਂ ਗਾਲੀ ਗਲੋਚ ਕੀਤੀ ਹੈ, ਮੇਰੇ ਤੇ ਗਾਲੀ ਗਲੋਚ ਦਾ ਪਰਚਾ ਕੀਤਾ ਜਾਵੇ, ਇਹਨਾਂ ਨੇ ਕੁੱਟਮਾਰ ਕੀਤੀ ਹੈ, ਇਹਨਾਂ ਤੇ ਕੁੱਟਮਾਰ ਦਾ ਪਰਚਾ ਕੀਤਾ ਜਾਵੇ। ਪਰ ਥਾਣੇ ਵਾਲੇ ਮੰਨੇ ਨਹੀਂ, ਮੰਨੇ ਨਹੀਂ। ਉਹਨਾਂ ਦੇ ਕਹਿਣ ਫਿਰ ਐਂਡ ਤੇ ਕਹਿਣ ਲੱਗੇ, ਕਹਿੰਦੇ ਤੇਰੇ ਤੇ ਇਕੱਲੇ ਤੇ ਬਣੂਗਾ। ਮੈਂ ਕਿਹਾ ਮੇਰੇ ਇਕੱਲੇ ਤੇ ਬਣਦਾ, ਇਕੱਲੇ ਤੇ ਬਣਾਓ, ਮੈਂ ਮੀਡੀਆ ਨੂੰ ਦੇਖ ਕੇ ਆਪੇ ਹੀ ਦੇਖੂੰਗਾ ਅੱਗੇ। ਤੇ ਫਿਰ ਮੈਨੂੰ ਕਹਿੰਦੇ ਤੇਰੇ ਤੇ ਪਟੇ ਪੈਣਗੇ।
ਐਡੀ ਵੱਡੀ ਨਾਮੀ ਗ੍ਰਾਮੀ ਕੰਪਨੀ ਆ, ਉਹ ਇਹ ਕਿਉਂ ਕਰਨਗੇ? ਪਿੱਛੋਂ ਕੰਪਨੀ ਵਾਲੇ ਕਰ ਰਹੇ ਆ ਜਾਂ ਤੁਹਾਡਾ ਲੋਕਲ ਜਿਹੜਾ ਤੁਹਾਡਾ ਹੈਗਾ ਉਹ ਤੁਹਾਨੂੰ ਕਰ ਰਿਹਾ? ਕਿ ਕਿਹਨੂੰ ਜ਼ਿੰਮੇਵਾਰ ਮੰਨਦੇ?
ਇਸ ਚੀਜ਼ ਦਾ ਜੀ ਇਹ ਦੋਨੇ ਜ਼ਿੰਮੇਵਾਰ ਹੈ ਜੀ ਇਸ ਚ ਕੰਪਨੀ ਦਾ ਆਨਲਾਈਨ।
ਪਿੱਛੇ ਸ਼ਿਕਾਇਤ ਕੀਤੀ ਜੀ ਕੰਪਨੀ ਨੂੰ?
ਕੰਪਨੀ ਨੂੰ ਵੀ ਆ ਲੈਟਰ ਭੇਜਿਆ ਜੀ 5 ਦਿਨ ਪਹਿਲਾਂ, 5-6।
ਉਹਨਾਂ ਦਾ ਕੀ ਰਿਪਲਾਈ ਆਇਆ?
ਉਹਨਾਂ ਦਾ ਹਜੇ ਤੱਕ ਕੋਈ ਰਿਪਲਾਈ ਨਹੀਂ ਆਇਆ।
ਹੁਣ ਅਸੀਂ ਮਤਲਬ ਚਲਾ ਦਿੰਦੇ ਹਾਂ, ਉਹ ਦੂਸਰਾ ਪੱਖ ਕਹੂਗਾ ਵੀ ਸਾਡਾ ਤਾਂ ਪੱਖ ਨਹੀਂ ਲਿਆ। ਜਿਹੜੀ ਪਾਰਟੀ ਹੈ ਉਹਦਾ ਵੀ ਕਿਸੇ ਦਾ ਫੋਨ ਨੰਬਰ ਹੈਗਾ ਜੀ?
ਹਾਂਜੀ।
ਫੋਨ ਆਪਾਂ ਕਾਲ 'ਚ ਹੀ ਲਾ ਲੈਂਦੇ। ਬਠਿੰਡਾ ਪ੍ਰੈਸ ਕਲੱਬ ਤੋਂ ਅਸੀਂ ਤੇ ਤੁਹਾਡਾ ਜਿਹੜਾ ਇੱਕ ਇੱਥੇ ਬਾਈ ਜੀ ਹੁਣੀ ਆਏ ਆ, ਕੀ ਨਾਮ ਤੁਹਾਡਾ?
KR Goyal.
KR Goyal ਆਏ ਜੀ। ਉਹ ਕਹਿੰਦੇ ਵੀ ਤੁਸੀਂ ਉਹਨਾਂ ਨੂੰ Haldiram ਦਾ ਐਕਸਪਾਇਰੀ ਮਾਲ ਜਿਹੜਾ ਵੇਚਣ ਦੇ ਲਈ ਕਹਿੰਦੇ ਹੋ।
ਅੱਛਾ, ਕਿੱਥੇ?
ਬਠਿੰਡਾ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਹੋ ਰਹੀ ਹੈ ਜੀ।
ਠੀਕ ਹੈ ਜੀ।
ਤੇ ਤੁਸੀਂ ਆਪਣਾ ਕੀ ਪੱਖ ਰੱਖਣਾ ਚਾਹੋਗੇ, ਕਿਉਂਕਿ ਅਸੀਂ ਇੱਕ ਪੱਖ ਨਹੀਂ ਨਾ ਚਲਾ ਸਕਦੇ।
ਵੀਰ ਜੀ, ਪਹਿਲੀ ਗੱਲ ਸੁਣੋ ਸੁਣੋ, ਪਹਿਲਾਂ ਤੁਸੀਂ ਮੇਰੀ ਪ੍ਰੋਫਾਈਲ ਪੁੱਛੋ, ਪ੍ਰੋਫਾਈਲ ਕੀ ਹੈ, ਫਿਰ ਆਪਾਂ ਉਸ ਟੌਪਿਕ ਤੇ ਗੱਲ ਕਰਦੇ ਹਾਂ, ਠੀਕ ਹੈ?
ਹਾਂਜੀ। ਜੀ ਹੈ ਜੀ ਸਰ।
ਮੈਂ ਇੱਕ ਸੁਪਰ ਸਟਾਕਿਸਟ ਚੈਨਲ ਤੇ ਹਾਂ, ਜੋ ਕਿ ਕੰਪਨੀ ਦਾ ਇੱਕ ਮੀਡੀਏਟਰ ਚੈਨਲ ਹੁੰਦਾ।
ਹਾਂਜੀ।
ਮੈਂ ਇੱਕ ਸਰਵਿਸ ਪ੍ਰੋਵਾਈਡ ਕਰਨੀ ਹੈ Distributer ਨੂੰ, ਠੀਕ ਹੈ ਜੀ?
ਜੀ।
ਸੇਲਸ ਜਿਹੜੀ ਹੈ ਉਹ ਸਾਰੀ ਹੀ ਸੇਲਸ ਟੀਮ ਦੀ ਹੁੰਦੀ ਹੈ।
ਜੀ।
ਠੀਕ ਹੈ, ਕੰਪਨੀ ਦੀ ਸੇਲਸ ਟੀਮ ਹੁੰਦੀ ਹੈ, ਸਾਰੀ ਸੇਲਸ ਉਹਨਾਂ ਦੇ ਐਂਡ ਤੇ ਪਾਰਟ ਹੈ।
ਹਾਂਜੀ।
ਓਕੇ, ਕੋਈ ਐਕਸਪਾਇਰੀ ਮਾਲ ਅਸੀਂ ਫੋਰਸ ਨਹੀਂ ਕਰਦੇ ਕਿਸੇ ਨੂੰ ਵੀ ਪਹਿਲੀ ਟੀਮ ਹੀ ਐਕਸਪਾਇਰੀ ਮਾਲ ਕੋਈ ਲਵੇ।
ਠੀਕ ਹੈ, ਇਹਦੇ ਕੋਈ ਮਾਲ ਨਹੀਂ ਹੈ ਵੀ ਐਕਸਪਾਇਰੀ ਮਾਲ ਦੇਵਾਂਗੇ, ਐਕਸਪਾਇਰੀ ਮਾਲ ਕਰਨਾ ਹੈ, ਕਿਉਂਕਿ ਜਿਹੜੀ ਵੀ ਐਕਸਪਾਇਰੀ ਮਾਲ ਦੀ ਹੁੰਦੀ ਹੈ Distributer ਦਾ, ਉਹ 100% ਰਿਪਲੇਸਮੈਂਟ ਪਾਲਿਸੀ ਹੈ।
ਨਹੀਂ, ਉਹ ਕਹਿੰਦੇ ਵੀ
ਅਸੀਂ ਜਿਹੜਾ ਸੇਲੇਬਲ ਗੁੱਡਸ ਹੈ, ਉਹ ਸੇਲੇਬਲ ਗੁੱਡਸ ਕੋਈ ਮੈਨੂਫੈਕਚਰ ਐਕਸਪਾਇਰੀ ਗੁੱਡਸ ਨਹੀਂ ਹੁੰਦੇ। ਹਰ ਪ੍ਰੋਡਕਟ ਦੀ ਸ਼ੈਲਫ ਲਾਈਫ ਹੁੰਦੀ ਹੈ, 3 ਮਹੀਨੇ ਹੋ ਜਾਣ, 4 ਮਹੀਨੇ ਹੋ ਜਾਣ, 6 ਮਹੀਨੇ ਹੋ ਜਾਣ, ਡਿਪੈਂਡਿੰਗ ਔਨ the product ਕਿ ਪ੍ਰੋਡਕਟ ਕਿਸ ਲੈਵਲ ਦਾ।
ਜੀ।
ਕਿਸੇ ਦੀ 6 ਮਹੀਨੇ ਦੀ ਸ਼ੈਲਫ ਲਾਈਫ ਹੈ, ਕਿਸੇ ਦੀ 4 ਮਹੀਨੇ ਸ਼ੈਲਫ ਲਾਈਫ ਹੈ, ਕਿਸੇ ਦੀ 3 ਮਹੀਨੇ ਸ਼ੈਲਫ ਲਾਈਫ।
ਜੀ।
ਠੀਕ ਹੈ ਜੀ, ਤਾਂ ਵਿਦਇਨ that period, ਮਤਲਬ ਕਿ ਜਦੋਂ ਉਹਦਾ ਮੈਨੂਫੈਕਚਰਿੰਗ ਡੇਟ ਹੁੰਦੀ ਹੈ, 15, 20, 25 ਦਿਨਾਂ ਦੇ ਵਿੱਚ ਵਿੱਚ ਮਾਲ ਸਪਲਾਈ ਹੋ ਜਾਂਦਾ ਹੈ।
ਜੀ।
ਠੀਕ ਹੈ, ਆਪਣਾ ਤਾਂ ਐਕਸਪਾਇਰੀ ਉਦੋਂ ਹੁੰਦੀ ਹੈ ਜਦੋਂ ਕਿ ਡੇਟ ਕ੍ਰਾਸ ਹੋ ਜਾਏ।
ਤੁਸੀਂ 20 25 ਕਹਿੰਦੇ, ਇਹ ਕਿੰਨੀ ਇੱਕ ਮਿੰਟ ਸਰ, ਹੋਲਡ ਕਰਿਓ ਪਲੀਜ਼, ਇੱਕ ਮਿੰਟ ਸਰ, ਹੋਲਡ ਕਰੋ।
ਜਿਹੜੀ ਸ਼ੈਲਫ ਲਾਈਫ ਦਾ ਵਿੱਚ ਪੀਰੀਅਡ ਹੁੰਦਾ ਹੈ ਸ਼ੈਲਫ ਲਾਈਫ ਦੇ। ਹਾਂਜੀ, ਸ਼ੋਰ।
ਆਹ ਤੁਹਾਡੇ ਸਾਹਮਣੇ ਆਹ ਬਿੱਲ ਤੇ ਹੈ ਜੀ ਇਹਨਾਂ ਦਾ।
ਨਹੀਂ, ਜਿਹੜੇ ਐਕਸਪਾਇਰ ਮਾਲ ਕਿੰਨਾ ਪੁਰਾਣਾ ਹੋ ਗਿਆ, ਤੁਸੀਂ ਇਹ ਕਹਿੰਦੇ ਹੋ?
ਆਹ ਜੀ ਹੁਣ ਵੀ ਲਾ ਲਓ ਤੀਜੇ ਮਹੀਨੇ ਚ ਐਕਸਪਾਇਰ ਹੋਇਆ ਹੋਇਆ ਮੇਰੇ ਕੋਲ।
ਇਹ ਤਾਂ ਤਿੰਨ ਤਿੰਨ ਚਾਰ ਚਾਰ ਮਹੀਨੇ ਪੁਰਾਣਾ ਚੱਕੀ ਫਿਰਦੇ ਜੀ, 5 ਮਹੀਨੇ।
ਕੋਈ ਗੱਲ ਨਹੀਂ, ਕੀ ਚੱਕੀ ਫਿਰਦੇ ਤੁਸੀਂ?
ਤੇ ਜਿਹੜਾ ਪੈਕੇਟ ਹੈ ਜੀ chips ਵਗੈਰਾ ਦੇ Haldiram ਦੇ।
ਹੈ ਜੀ?
Haldiram ਦੇ chips ਵਗੈਰਾ ਜੀ।
ਨਹੀਂ, ਮੇਰੀ ਜਿਹੜੀ ਸੇਲ ਇਨਵੋਇਸ ਹੈ ਜਾਂ ਮੈਂ ਉਹਨਾਂ ਨੂੰ ਮਾਲ ਦਿੱਤਾ ਹੈ, ਉਹ ਐਕਸਪਾਇਰੀ ਦਿੱਤਾ ਸੀ।
ਉਹ ਤੁਹਾਨੂੰ ਐਕਸਪਾਇਰੀ ਦਿੱਤਾ ਸੀ ਉਹਨਾਂ ਨੇ ਜੀ?
21 ਤਰੀਕ ਨੂੰ ਬਿੱਲ ਹੋਇਆ ਹੋਇਆ 26 ਤਰੀਕ ਨੂੰ।
21/3 ਨੂੰ ਕਹਿੰਦੇ ਬਿੱਲ ਹੋਇਆ ਤੇ
ਕੋਈ ਨਹੀਂ, ਤੁਸੀਂ ਪਹਿਲਾਂ ਬਿੱਲ ਦੀ ਕਾਪੀ ਲੈ ਲਓ, ਸਾਰੇ ਐਵੀਡੈਂਸਿਸ ਲੈ ਲਓ ਇਹਨਾਂ ਤੋਂ।
ਹਾਂਜੀ। ਹਾਂਜੀ।
ਠੀਕ ਹੈ, ਜਿਹੜੇ ਵੀ ਹੈਗੇ ਸਾਰੀ ਐਵੀਡੈਂਸਿਸ ਲੈ ਲਓ, ਬਿੱਲ ਲੈ ਲਓ, ਜੋ ਵੀ ਹੈਗਾ ਸਾਰੇ ਐਵੀਡੈਂਸਿਸ ਇਕੱਠੇ ਕਰਕੇ ਫਿਰ ਮੇਰੇ ਨਾਲ ਵਾਰਤਾਲਾਪ ਕਰਨੀ।
ਠੀਕ ਹੈ ਸਰ, ਆਪਾਂ ਮਿਲ ਕੇ ਵੀ ਕਰਦੇ ਹਾਂ ਜੀ ਗੱਲ ਇਹਦੇ ਬਾਰੇ।
Sure. ਪਹਿਲਾਂ ਤਾਂ ਤੋਂ ਪਹਿਲਾਂ
ਤੇ ਇਹਦਾ ਹੱਲ ਕੀ ਹੋ ਸਕਦਾ ਜੀ? ਜੇ ਮੰਨ ਲਓ ਆਪਾਂ ਤਾਂ ਇਹਨੂੰ ਨਿਬੇੜਨਾ ਹੀ ਚਾਹੁੰਦੇ ਆ, ਜੇ ਮੰਨ ਲਓ ਇਹ ਤੁਹਾਡੇ ਕੋਲੇ ਜਿਹੜਾ ਐਕਸਪਾਇਰੀ ਵਾਲਾ ਲੈ ਕੇ ਆਉਂਦੇ, ਤੁਸੀਂ ਵਾਪਸ ਲਓਗੇ?
ਵਾਪਸ ਲੈਂਦੇ
ਮੈਂ ਕੀ ਕਹਿੰਦਾ, ਤੁਸੀਂ ਜੋ ਇਹਨਾਂ ਦੀ ਕੁਐਰੀ ਹੈ, ਠੀਕ ਹੈ, ਇਹਨਾਂ ਦੀ ਕੁਐਰੀ ਦੇ ਸਾਰੇ ਐਵੀਡੈਂਸਿਸ ਇਹਨਾਂ ਤੋਂ ਇਕੱਠੇ ਕਰ ਲਓ। ਫਿਰ ਆਪਾਂ ਇੱਕ ਮਿਊਚੁਅਲ ਮੀਟਿੰਗ ਕਰ ਲਾਂਗੇ, ਫਿਰ ਉਹਦੇ ਐਵੀਡੈਂਸਿਸ ਅਸੀਂ ਤੁਹਾਨੂੰ ਦੇ ਦਾਂਗੇ, ਫਿਰ ਉਹਦਾ ਜੋ ਮਿਊਚੁਅਲ ਆਪਣਾ ਕੁਝ ਨਿਕਲੇਗਾ ਉਹ ਕੰਸੈਂਟ।
ਹਾਂਜੀ। ਨਾਲ ਹੀ ਤੁਹਾਡੇ ਤੇ ਕੁੱਟਮਾਰ ਦੇ ਇਲਜ਼ਾਮ ਵੀ ਲਾ ਰਹੇ ਆ ਜੀ ਵੀ ਧੱਕਾ ਮੁੱਕੀ ਕੀਤੀ ਆ, ਫਿਰ ਥਾਣੇ ਗਏ ਆ ਕਹਿੰਦੇ ਉੱਥੋਂ ਵੀ ਸਾਨੂੰ।
ਉਹ ਸਰ, ਉਹ ਆਪਣੇ ਇਹਨਾਂ ਨੇ ਬਹੁਤ ਮਿਸਬੀਹੇਵੀਅਰ ਕੀਤਾ ਸੀ ਆਫਿਸ ਦੇ ਵਿੱਚ ਆ ਕੇ।
ਅੱਛਾ ਜੀ।
ਉਹ ਸਾਡਾ ਆਪਣੇ ਕੋਤਵਾਲੀ ਆਪਣੇ SHO ਸਾਹਿਬ ਕੋਲ ਆਪਣੇ ਉਹ ਵੀ ਹੋਇਆ ਸੀਗਾ ਆਪਣਾ ਐਗਰੀਮੈਂਟ।
ਅੱਛਾ ਜੀ।
ਠੀਕ ਹੈ, ਇਹਨਾਂ ਨੇ ਆ ਕੇ ਬਹੁਤ ਮੰਦਭਾਵਨੀ ਗੱਲਾਂ ਬੋਲੀਆਂ ਸਾਡੇ ਆਫਿਸ ਦੇ ਵਿੱਚ ਆ ਕੇ। ਠੀਕ ਹੈ, ਤਾਂ ਉਹਨਾਂ ਨੇ ਜਦੋਂ ਮੰਦਭਾਵਨੀ ਗੱਲਾਂ ਬੋਲੀਆਂ, ਅੰਡਰ ਐਸਟੀਮੇਟ ਕੀਤਾ ਸਾਡੇ EMPLOYEES ਨੂੰ, ਤਾਂ ਸਾਡੇ EMPLOYEES ਵੱਲੋਂ ਉਹਨਾਂ ਨੂੰ ਰੋਕਿਆ ਗਿਆ ਕਿ ਤੁਸੀਂ ਪਲੀਜ਼ ਇਹ ਨਾ ਕਰੋ। ਠੀਕ ਹੈ, ਜੋ ਚੀਜ਼ ਇਸ਼ੂ ਹੈਗੀ ਹੈ, ਬੈਠ ਕੇ ਰਿਜ਼ੋਲਵ ਹੋਣ ਵਾਲੀ ਗੱਲਾਂ ਹੁੰਦੀ ਹੈ। ਠੀਕ ਹੈ, ਤਾਂ ਇਹਨਾਂ ਨੇ,
ਅੱਛਾ ਜੀ, ਫਿਰ ਹੱਥਾ ਪਾਈ ਕੋਈ ਮਾੜਾ ਮੋਟਾ ਜੋ ਆਮ ਹੀ ਹੋ ਜਾਂਦਾ, ਉਹ ਤਾਂ ਕੋਈ ਗੱਲ ਖਾਸ ਨਹੀਂ ਹੈਗੀ ਜੇ ਮੰਨ ਲਓ।
ਠੀਕ ਹੈ, ਇਹਨਾਂ ਨੇ ਬਹੁਤ ਘਟੀਆ ਬੋਲਿਆ, ਜੋ ਕਿ ਇਹਨਾਂ ਨੇ ਪੁਲਿਸ ਸਟੇਸ਼ਨ ਕੋਤਵਾਲੀ ਦੇ ਵਿੱਚ ਆਪ ਅਸੈਪਟ ਵੀ ਕੀਤਾ ਕਿ ਹਾਂਜੀ, ਮੈਂ ਬਹੁਤ ਗਲਤ ਬੋਲਿਆ।
ਚੈੱਕ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ, thank you sir.
ਅਸੀਂ ਤਾਂ ਚਾਹੁੰਦੇ ਹਾਂ ਜੀ ਕੰਪਨੀ ਦੇ ਸਾਰੇ ਚੈਨਲਾਂ ਤੇ ਸਾਰੇ ਅਖਬਾਰਾਂ 'ਚ ਕੰਪਨੀ ਦੇ ਨੂੰ ਪਤਾ ਲੱਗੇ ਵੀ ਕੰਪਨੀ ਵੱਲੋਂ ਆਏ, ਨਾਲੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਕੱਲ੍ਹ ਨੂੰ ਬਾਜ਼ਾਰ 'ਚ ਇਹ ਇਕੱਲੇ ਆਪਣੇ ਨਾਲ ਨਹੀਂ ਹੋ ਰਿਹਾ। ਇਹ ਕੰਪਨੀ ਦਾ ਬਾਇਓਡਾਟਾ ਬਿੱਲਾਂ ਤੋਂ ਕਢਾ ਕੇ ਨਾ ਜੀ ਦੂਜੇ ਡੀਲਰਾਂ ਤੋਂ ਵੀ ਲੁਕਾ ਲਿਆ ਜਾ ਸਕਦਾ ਵੀ ਦੂਜੇ ਡੀਲਰਾਂ ਨੂੰ ਵੀ ਜਾਰੀ ਹੈ, ਇਕੱਲੇ ਮੈਨੂੰ ਨਹੀਂ, ਅਗਲਾ ਬੋਲ ਨਹੀਂ ਰਿਹਾ। ਹਾਂਜੀ, ਕੋਰਟ 'ਚ ਵੀ ਅਸੀਂ ਕਰ ਰਹੇ ਹਾਂ ਜੀ। ਅਸੀਂ ਅੱਗੇ ਆ ਦੇਖੋ ਸਾਰਿਆਂ ਨੂੰ
ਕੋਰਟ 'ਚ ਫਿਰ Haldiram ਤੇ ਕਰੋਗੇ ਕਿ ਇਹਨਾਂ ਤੇ ਕਰੋਗੇ ਤੁਸੀਂ?
ਅਸਲ ਵੀ ਕੰਪਨੀ ਬੇਸ ਤੇ ਕੰਪਨੀ ਦਾ ਆਨਲਾਈਨ ਸੌਫਟਵੇਅਰ ਰਾਹੀਂ ਬਿੱਲ ਨਿਕਲਦਾ ਜੀ, ਕੰਪਨੀ ਨੂੰ ਵੀ ਇਸ ਚੀਜ਼ ਦੇ ਰਿਕਾਰਡ ਦਾ ਪਤਾ ਹੈ।
ਹਾਂਜੀ।
ਵੀ ਅਸਤਾ ਦੋਨਾਂ
ਇਹਦਾ ਮਤਲਬ ਕੰਪਨੀ ਵੇਚਣ ਲਈ ਮਜਬੂਰ ਕਰ ਰਹੀ ਹੈ, ਫਿਰ ਇਹੀ ਹੋ ਗਿਆ।
ਦੋਨੇ ਕਰ ਰਹੇ ਹੈ ਜੀ, ਕੰਪਨੀ ਨੂੰ ਪਤਾ ਲੱਗਦਾ ਹੈ, ਪਰ ਕੰਪਨੀ ਬੋਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਜੀ।
ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ।
ਕੱਲੇ ਇਹ ਪ੍ਰੋਡਕਟ ਨਹੀਂ, ਇਹ ਪ੍ਰੋਡਕਟ ਮੈंने ਤਾਂ ਚੱਕਿਆ ਹੈ ਸਬੂਤ ਦੇ ਤੌਰ ਤੇ ਵੀ ਕੱਲ੍ਹ ਨੂੰ ਕੰਪਨੀ ਬਾਅਦ ਵਿੱਚ ਐਂ ਕਹਿ ਕੇ ਨਿਕਲ ਸਕਦੀ ਹੈ ਵੀ ਇਹਦੇ ਕੋਲ ਆਪਦੇ ਕੋਲ ਪਿਆ ਪੁਰਾਣਾ ਹੋ ਗਿਆ ਇਹ ਪ੍ਰੋਡਕਟ, ਕਿਉਂਕਿ ਅੱਜ ਤੱਕ ਮੇਰੀ ਬਿਲਿੰਗ 2020 ਤੋਂ ਚਾਲੂ ਹੋਈ ਹੋਈ ਹੈ, ਵੀ ਅੱਜ ਤੱਕ ਮੇਰੇ ਕੋਲ ਇਹ ਪ੍ਰੋਡਕਟ ਕਦੇ ਆਏ ਨਹੀਂ, ਵੀ ਇਹ ਪਹਿਲੇ ਪ੍ਰੋਡਕਟ ਹੈ, ਵੀ ਪਹਿਲੇ ਜਮਾ ਸਬੂਤ ਦੇ ਤੌਰ ਤੇ ਹੈ, ਵੀ ਇਹ ਕੱਲ੍ਹ ਨੂੰ ਕੰਪਨੀ ਇਸ ਗੱਲ ਤੇ ਵੀ ਨਹੀਂ ਕਹਿ ਸਕਦੀ ਵੀ ਇਹਦੇ ਕੋਲ ਪੁਰਾਣੇ ਪਏ ਰਹਿ ਗਏ।
ਹਾਂਜੀ। ਅੱਛਾ ਜੀ।
ਬਾਕੀ ਕਿ ਇਹ ਹੁਣ ਜਾਣਬੁੱਝ ਕੇ ਇਹ ਪਰੇਸ਼ਾਨ ਕਰ ਰਹੇ ਆ ਵੀ ਮੈਂ ਡਿਪਰੈਸ਼ਨ ਦਾ ਮਰੀਜ਼ ਹਾਂ। ਤੇ ਇੱਕ ਨਾਲੇ ਬਾਅਦ ਵਿੱਚ ਹੋਰ ਗੱਲਾਂ ਇਹ ਹੈ, ਕੰਪਨੀ ਦੀ ਨਾ ਲੋਨ ਐਪ ਖੋਲੀ ਹੋਈ ਹੈ ਦੋ ਦੋ, ਉਹ ਤੇ 2 ਰੁਪਏ ਸੈਂਕੜੇ ਦਾ ਵਿਆਜ ਪੈਂਦਾ ਜੀ, 2 ਰੁਪਏ ਸੈਂਕੜੇ ਵਾਂਗੂ ਵਿਆਜ ਪੈਂਦਾ ਹੈ। ਤੇ ਇਹ ਗੱਡੀਆਂ ਧੱਕੇ ਨਾਲ ਆਪਦੇ ਆਪ ਬਿੱਲ ਕੱਟ ਕੇ ਕੰਪਨੀ ਦੀ ਐਪ 'ਚ ਆਰਡਰ ਜਾਂਦਾ ਹੈ, ਕੰਪਨੀ ਦੀ ਐਪ 'ਚ ਆਰਡਰ ਸ਼ੋਅ ਕਰਾਉਣ ਮੈਨੂੰ। ਜਿਵੇਂ ਹੁਣ 30 ਨਵੰਬਰ ਨੂੰ ਹੈ, ਗੱਡੀ ਮੇਰੇ ਬਾਰ 'ਚ ਸੁੱਟ ਕੇ ਆਇਆ, ਮੇਰੀ ਪਹੁੰਚ ਹੈ ਨਹੀਂ ਉਹ ਮਾਲ ਤੇ, ਇਹ ਧੱਕੇ।
ਅੱਛਾ, ਤੁਹਾਡੇ ਬਾਅਦ 'ਚ ਤੁਸੀਂ ਉਹਦੀ ਪਹੁੰਚ ਜਦੋਂ ਆਪਣੇ ਕੋਲ ਆਉਂਦੀ, ਆਪਾਂ ਲਿਖਤੀ ਰੂਪ 'ਚ ਪਹੁੰਚ ਦਿੰਦੇ ਹਾਂ ਵੀ ਹਾਂ ਭਾਈ ਵੀ ਮੈਂ ਪ੍ਰਾਪਤ ਕਰ ਲਿਆ, ਰਸੀਵਿੰਗ ਤੁਹਾਡੇ ਕੋਲੋਂ ਲਈ ਨਹੀਂ ਇਹਨਾਂ ਨੇ, ਫਿੱਟ ਕੇ
ਹਾਂਜੀ ਹਾਂ, ਮੈਂ ਲਹਾ ਨਹੀਂ ਰਿਹਾ ਸੀ, ਮੈਂ ਕਿਹਾ ਜੋ ਮੇਰੇ ਆਰਡਰ ਹੈ ਨਹੀਂ, ਤੇ ਇਹਨਾਂ ਨੇ ਬਾਹਰ ਸੁੱਟ ਕੇ ਗਲੀ 'ਚ ਆਇਆ, ਜਸਕਰਨ ਡਰਾਈਵਰ ਹੈ।
ਰਸੀਵਿੰਗ ਦੇ ਸਾਈਨ ਨਹੀਂ ਹੈ
ਰਿਸੀਵਿੰਗ ਦੇ ਮੈਂ ਸਾਈਨ ਕੀਤੇ ਨਹੀਂ ਹੋਏ ਜੀ ਉਸ ਬਿੱਲਾਂ ਤੇ, ਸੁੱਟ ਕੇ ਬਾਹਰ ਆ ਕੇ
ਤੋਂ ਸਿੱਟ ਕੇ ਆ ਗਏ। ਫਿਰ ਤੁਸੀਂ ਚੱਕਿਆ ਕਿਉਂ? ਤੁਸੀਂ ਚੱਕਦੇ ਹੀ ਪਿਆ ਰਹਿੰਦੇ ਹੁੰਦੇ ਜੀ ਜਦੋਂ
ਅਸੀਂ ਬਾਹਰ ਗਏ।
ਅਸੀਂ ਜੀ ਉੱਥੇ ਬਾਹਰ ਫਿਰ ਰਾਤਾਂ ਤੱਕ ਪਿਆ ਰਿਹਾ, ਹੁਣ ਰਾਤ ਨੂੰ ਫਿਰ ਚੱਕ ਧਰ ਚ, ਹੁਣ ਫਿਰ ਉਹਦਾ ਕੀ ਕਰੀਏ ਜੀ ਰਾਤ ਨੂੰ।
ਉਹਦੇ ਵੀ ਪੈਸੇ ਵਗੈਰਾ ਤੁਸੀਂ ਪਈ ਜਦੋਂ ਆਰਡਰ ਕੀਤਾ।
ਪੈਸੇ ਤਾਂ ਕੰਪਨੀ ਨੇ ਲੋਨ ਐਪ ਚੋਂ ਕੱਟ ਹੀ ਲਏ ਜੀ।
ਅੱਛਾ, ਲੋਨ ਆ ਸਿਸਟਮ ਬਣ ਜਾਂਦਾ ਬੰਦਾ, ਲੋਨ ਐਪ ਵਾਲਾ ਸਿਸਟਮ ਆ ਨਾ ਜਿਹੜਾ ਵੀ ਲੋਨ।
ਹਾਂ, ਲੋਨ ਐਪ ਚੋਂ ਪੈਸੇ ਤਾਂ ਐਡਵਾਂਸ ਕੱਟ ਲਾਂਦੇ ਆ, ਉਹ ਆਰਡਰ ਆਪਣਾ ਆਰਡਰ ਨਹੀਂ ਹੈਗਾ ਸੀ। ਇਹ ਬਾਰ-ਬਾਰ ਪਹਿਲਾਂ ਵੀ ਬਹੁਤ ਵਾਰੀ ਕਰ ਚੁੱਕਿਆ, 31 ਮਈ ਨੂੰ ਵੀ ਇਹੀ ਗੱਲ ਹੋਈ ਹੈ, ਤੇ ਹੁਣ 30 ਸਤੰਬਰ ਨੂੰ ਮੇਰੇ ਅੰਦਰ 4 ਲੱਖ ਦਾ ਮਾਲ ਮੱਲੋ ਮੱਲੀ ਸੁੱਟਿਆ ਜੀ। ਇੱਕ ਹੋਰ ਗੱਲ ਵੀ ਆ, ਦੇਖੋ ਜੀ ਬਿੱਲ ਕੰਪਨੀ ਦੇ ਜਿਹੜੇ ਸੇਲਜ਼ਮੈਨ ਹੈ, ਉਹ ਸੇਲਜ਼ਮੈਨ ਬਾਹਰ ਮੈਨੂੰ ਜਾਣ ਕੇ ਡਿਪਰੈਸ਼ਨ ਚ ਕਰਨ ਦੇ ਮਾਰੇ ਜਾਣ ਕੇ ਬਾਹਰ ਦੂਜੀਆਂ ਪਾਰਟੀਆਂ ਨੂੰ ਨਾ, ਬਠਿੰਡੇ ਤੋਂ ਵੇਦ ਪ੍ਰਕਾਸ਼ ਹੈ ਏਜੰਸੀ, ਉਹ ਮੇਰੇ ਵਾਂਗੂ Distributer ਹੈ, ਉਹਨੇ ਆਪਦੀਆਂ ਦੋ ਫਰਮਾਂ ਬਣਾਈਆਂ ਹੋਈਆਂ, ਇੱਕ ਸਿੰਗਲਾ ਟਰੇਡਰ, ਇੱਕ ਵੇਦ ਵਾਲੀ, ਤੇ ਉਹ ਤੋਂ ਜਾਣ ਕੇ ਦੂਜੀ ਫਰਮ ਚੋਂ ਸਿੰਗਲਾ ਟਰੇਡਰ ਤੋਂ ਆ ਦੇਖੋ ਬਿੱਲ ਜਾਣ ਕੇ ਸਿੰਗਲਾ ਟਰੇਡਰ ਦੇ ਨਾਂ ਤੇ ਕੱਟ ਕੇ ਮੋੜ ਮੰਡੀ ਮਾਲ ਜਾਣ ਜਾਣ ਕੇ ਸੇਲਜ਼ਮੈਨ ਪਹੁੰਚਵਾ ਰਹੇ ਹੈ।
ਅੱਛਾ ਜੀ।
ਇਸ ਤਰ੍ਹਾਂ ਵੀ ਮੈਨੂੰ ਪਰੇਸ਼ਾਨ ਕਰ ਰਹੇ ਹੈ। ਅਸੀਂ।